ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਸਵਾਗਤ ਕਰਦੇ ਹਾਂ ਜੀ ਅੱਜ ਦੇ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣੇ ਇੱਕ ਤਾਂ ਲੱਗਿਆ ਵਾ ਜੀ ਬਿਰਨਾ ਦੇ ਕੰਪਿਊਟਰ ਕਰਾ। ਮੈਂ ਆਇਆ ਤਾਂ ਆਪਣੇ ਬੋਲਟ ਦਾ ਕਾਰਬੋਰੇਟਰ ਲੈ ਕੇ। ਇਹਦਾ ਨਾ ਕਾਰਬੋਰੇਟਰ ਲੱਗ ਗਿਆ ਜੀ ਮਿਸਿੰਗ ਮਾਰਨ ਬਹੁਤ। ਇਹਦਾ ਹਾਂ, ਇਹ ਨਾਲ ਤਾਂ ਨਵਾਂ ਲੈ ਕੇ ਆਉਂਦਾ, ਮਤਲਬ ਕਿ ਨਾ ਇਹ ਚੱਲਦਾ ਹੁੰਦਾ ਤਾਂ ਨਾ ਇਹ ਕੰਮ ਖਰਾਬ ਲੱਗ ਗਿਆ ਤਾਂ ਕਰਨ, ਹੁਣ ਚੱਲਦਾ ਚੱਲਦਾ ਆਪੇ ਬੰਦ ਹੋਈ ਜਾਂਦਾ ਤਾ। ਫਿਰ ਚੱਕਰ ਪੈ ਗਿਆ ਵੀ ਜਦ ਬੰਦ ਹੁੰਦਾ ਤਾਂ ਫਿਰ ਸਟਾਰਟ ਨਹੀਂ ਹੋਣਾ, ਇਹਨੇ ਮਾਰੀ ਜਾਓ ਕਿੱਕਾਂ। ਫਿਰ ਉਹਦੇ ਕਰਕੇ ਹੁਣ ਲਿਆਂਤਾ ਵਾ, ਮਤਲਬ ਕਿ ਹੈਗਾ ਤਾਂ ਨਵੀਂ ਲਿਆਂਤਾ ਵਾ ਤਾਂ, ਪਰ ਉਹਦੇ ਡੈਡੀ ਦੇ ਡੈਡੀ ਦੇ ਘਰਾਂ ਰੱਖਿਆ ਵਾ ਤੇ ਜਾਂ ਲੈਣ ਗਏ ਤੇ ਉਹ ਅੰਕਲ ਵੀਰਾ ਵੀ ਨਾਲ ਗਿਆ ਤਾਂ, ਅੰਕਲ ਕਹਿੰਦਾ ਸੌਰੀ, ਵੀਰਾ ਗਿਆ ਤਾ ਜੀ ਨਾਲ। ਜਦੋਂ ਫਿਰ ਉਹਦੇ ਘਰੇ ਹੀ ਪਿਆ ਤੇ ਜੀ, ਉਹਦੇ ਘਰਾਂ ਰੱਖਤਾ ਤਾ। ਤਾਂ ਫਿਰ ਹੁਣ ਜਦ ਲੈ ਕੇ ਆਏ ਆ ਇਹਨੂੰ, ਫਿਰ ਮੈਂ ਚੱਕ ਲਿਆ। ਹੁਣ ਕੱਲ੍ਹ ਕੁੱਲ੍ਹ ਨੂੰ ਬਦਲਾਉਂਦੇ। ਬਾਕੀ ਇਹਦੀ ਹੋਰ ਨਾਲੇ ਤਾਰਾਂ ਤੁਰਾਂ ਖੁੱਲੀ ਖੁੱਲੇ ਜਾਂਦੀ ਤੀ ਰਿਲੇ ਤੇ। ਹੁਣ ਇੱਕਣੀ ਨਵੀਆਂ ਜਿਹੀਆਂ ਪਾਈਆਂ, ਹਾਲੇ ਟੇਪ ਟੂਪ ਕਰਨੇ ਰਹਿੰਦੀ ਤੀ। ਮੈਂ ਕਿਹਾ ਚੱਲ ਹੋਰ ਨਾ ਚੱਲਦੇ ਕਰੀਏ। ਬਾਕੀ ਇਹਨੂੰ ਵੀਰੇ ਨੂੰ ਮਾਇਆ ਲਿਆਣ ਕੇ ਦਿਆ। ਮੈਂ ਕਿਹਾ ਗਰਮੀ ਬਹੁਤ ਹੈ। ਬਾਕੀ ਇਹਲੇ ਅੱਜ ਗੁਰਦੁਆਰੇ ਮਾ ਵਾਲਿਆਂ ਨੇ ਜੀ ਛਬੀਲ, ਮਤਲਬ ਗੁਰਦੁਆਰਾ ਸਾਹਿਬ ਕਿੰਨੇ ਤੋਂ ਛਬੀਲ ਵੀ ਲੱਗੀ ਵੀ ਆ ਜੀ, ਉੱਥੇ ਜਾਣਾ ਹਲੇ। ਬਾਕੀ ਆਪਣੇ ਉੱਥੇ ਭਈਏ ਲੱਗੇ ਵੇ ਹਲੇ ਘਰਾਂ, ਉਹ ਟਰਾਲਾ ਭਰ ਲਏ ਤੇ ਜੀ ਕੱਲ੍ਹ ਉਹਨਾਂ ਨੇ ਮਿੱਟੀ ਦਾ। ਥੋੜ੍ਹੀ ਇਹਦਾ ਕੋਠੇ ਜਿਹੜੀ ਤੂੜੀ ਵਾਲਾ ਤਾ ਜੀ, ਉਹ ਕਮਰੇ ਉੱਪਰ ਪਵਾਈ ਆ, ਬਾਕੀ ਮੋਟਰ ਪਾ ਪਵਾਈ ਆ ਜੀ ਸਾਰੇ, ਮਤਲਬ ਕੱਜ ਕੁਝ ਕੇ ਦਬਾ ਕੇ ਵੀ ਵਿੱਚ ਹੋਵੇ ਨਾ, ਉਹ ਜ਼ਰੂਰੀ ਤਾਂ ਜੀ ਉਹ ਵੀ। ਬਾਕੀ ਹੁਣ ਵੀਰਾ ਹਲੇ ਮੈਨੂੰ ਲੱਗਦਾ ਆਇਆ ਹੀ ਹੈ, ਉੱਧਰ ਮਾਰਤਾ ਹੋਵੇ ਸ਼ਾਇਦ, ਹਲੇ ਇੱਧਰ ਰਹਿੰਦਾ ਏ। ਓਏ ਆਹ ਖੱਤੇ ਪਏ ਐ, ਬਾਕੀ ਉੱਧਰ ਪਿਆ ਹੋਊਗਾ। ਹਲੇ ਸਟਾਰਟ ਹੀ ਕਰਿਆ, ਸਟਾਰਟ ਨਹੀਂ ਕਰਿਆ, ਉਹ ਦੂਏ ਅੰਕਲ ਵਾਲੇ ਕਰਤੇ ਹੋਊਗੇ ਜਿਹੜੇ ਪਰਲੇ ਆ ਦੋ ਲੰਬੇ ਖੇਤ ਜੀ। ਬਾਕੀ ਇਹ ਹੈ ਹੁਣ ਉਹ ਚੱਲਿਆ ਬਸ ਇਹ ਵੀ ਖੱਤਾ। ਹੂੰ ਇਹ ਹੈ ਤਾਂ ਵੈਸੇ ਲੇਵਲ ਤੇ ਥੋੜ੍ਹੇ ਬਹੁਤੇ ਹੀ ਉੱਚੇ ਤੇ, ਬਸ ਮਾਮੂਲੀ ਬਹੁਤੇ ਨਹੀਂ ਤੇ ਹੈ। ਅੱਧਾ ਅੱਧਾ ਘੰਟਾ ਲੱਗਣਾ ਜੀ ਸਾਰਿਆਂ ਨੂੰ ਬਸ। ਉਹ ਚੱਲ ਰਿਹਾ ਜੀ ਕੰਮ ਕਹਿੰਦੇ। ਆਪਾਂ ਫਿਰ ਗੱਡੀ ਮਾ ਗਏ ਤੇ ਕੰਮ ਗਏ ਵੇ ਤੇ ਦੁਬਾਰੇ ਫਿਰ ਸਮਾਨ ਜਿਹਾ ਸੌਦੇ ਚੱਕਣ। ਪੂਰਾ ਚੱਲ ਰਿਹਾ ਕੰਮ ਉਹਦਾ। ਹੁਣ ਥੋੜ੍ਹਾ ਜਿਹਾ ਦੁਪਹਿਰਾ ਜਿਹਾ ਹੋ ਗਿਆ, ਬਾਰਾਂ ਕੁ ਵਜੇ ਗਏ ਤਾਂ ਕੰਮ ਘੱਟ ਗਿਆ, ਨਹੀਂ ਤਾਂ ਕੋਈ ਚੱਕਰ ਨਹੀਂ ਤਾਂ ਨਹੀਂ ਚੱਲ ਰਿਹਾ ਸੀਗਾ ਜੀ ਫੁੱਲ। ਚਲੋ ਗੱਡੀ ਖੜਾਈ ਆਈਏ, ਫਿਰ ਆ ਕੇ ਆਉਂਦੇ ਦੁਬਾਰਾ। ਲਓ ਜੀ ਮਿੱਤਰੋ, ਕਹਿੰਦੇ ਇੱਧਰ ਆ ਗਏ ਤੇ ਮਾਰਨ ਲੇਜ਼ਰ ਕਰਾ ਖੱਤੀ ਮੈਂ, ਪਰ ਅੰਕਲ ਨਾਲ ਦੇ ਵੱਜ ਗਿਆ ਤਾਂ ਮੈਂ ਛਬੀਲ ਪਤਾ ਉੱਥੇ, ਹੁਣ ਉੱਥੇ ਦੇ ਆ ਗਿਆ ਮੈਂ। ਹਾਲਾਤ ਮੇਰੇ ਪਰਨੇ 'ਚ। ਬਾਕੀ ਚੱਲ ਰਿਹਾ ਲੇਜ਼ਰ ਕਰਾ ਪੂਰਾ। ਮੈਂ ਤਾਂ ਛੋਟੀ ਜਿਹੀ ਉਹਦੀ ਬਹੁਤਾ ਏਰੀਆ ਨਹੀਂ ਹੈਗਾ। ਐ ਵੀ ਪ੍ਰੋਗਰਾਮ ਇੱਕ ਅੱਧਾ ਆਰਾਮ ਤੇ ਸਰ ਜਾਣਾ ਨਾ ਹੋ ਗਿਆ ਨਾ, ਕਿਸੇ ਨੇ ਵਿਆਹ ਦਾ ਹੋ ਗਿਆ ਜਾਂ ਭੋਗ ਭੂਗ ਦਾ, ਖੁਸ਼ੀ ਖੁਸ਼ੀ ਮੁਸ਼ਕਲ ਹੋ ਗਿਆ, ਕੋਈ ਵੀ ਹੋ ਗਿਆ ਜਿੱਕਣਾ, ਉਹ ਆਰਾਮ ਨਾਲ ਹੋ ਜਾਣਾ।
ਲਓ ਜੀ ਮਿੱਤਰੋ, ਤੇ ਆਪਾਂ ਆ ਕੇ ਤੇ ਛਬੀਲ ਪਾ ਤੇ ਘਰਾਂ ਆਪਣੇ।
ਚਾਚਾ ਲੈ ਜੀ ਕੁੱਕੀ ਵਾਲਿਆਂ ਦਾ ਡੈਕ, ਉਹ ਕਹਿੰਦਾ ਫਿੱਟ ਕਰਵਾ ਕੇ।
ਮਹਾ ਤੂੰ ਕਰਵਾ ਲਿਆ ਛਬੀਲ ਪਾ ਤੇ, ਨਹੀਂ ਕਹਿੰਦਾ ਤੂੰ ਚੱਲ ਨਾਲੇ। ਫਿਰ ਮੈਂ ਆ ਗਿਆ ਹੁਣ ਪਹਿਲਾਂ ਪਹਿਲਾਂ
ਟਰੈਕਟਰ ਲੈ ਕੇ ਆਪ ਆਇਆ ਹੀ ਨਹੀਂ ਹੈਗਾ। ਮੈਂ ਫੋਨ ਕਰੀ ਜਾਂਦਾ, ਮੈਂ ਆ ਜਾ ਹੁਣ, ਮੈਂ ਖੜਾ ਉਰੇ। ਕਹਿੰਦਾ ਆ ਗਿਆ। ਆਪਾਂ ਨੇ ਹੁਣ ਆਹ ਪੱਤੀਆਂ ਵਢਾ ਦੇਣੀਆਂ ਜੀ ਇਹਦੀਆਂ।
ਆਹ ਬੱਤੀਆਂ ਵਢਾ ਗਏ ਪੂਰਾ ਦੂਹੀ ਸਾਈਡ ਬਾਹਰਲੀ ਸਾਈਡ ਲੱਗਣੀ, ਕਿਉਂਕਿ ਪਹਿਲਾਂ ਦੂਆ ਤਾਂ ਲੱਗਿਆ ਉਹਦੀ। ਮੈਂ ਤੁਹਾਨੂੰ ਡੈਕ ਕੇ ਦਿਖਾਊਂਗਾ ਘਰਾਂ ਜਾ ਕੇ ਹੁਣ। ਉਹ ਮਤਲਬ ਕੀ ਹੁੰਦਾ ਨੀ ਗੋਲ ਸ਼ੇਪ ਲੱਗੀ ਹੁੰਦੀ ਜਿਵੇਂ ਨਾਰਮਲ ਜੇ ਬੀ ਐਲ ਦੀ ਬੇਸਾਂ ਹੁੰਦੀਆਂ, ਉਹ ਤੀਆਂ ਇੱਕਣਾ ਹੀ ਲਿਖਿਆ ਹੁੰਦਾ ਜੇ ਬੀ ਐਲ ਦੀਆਂ ਬੇਸਾਂ ਹੁੰਦਾ, ਦੇਸੀ ਜੇ ਹੁੰਦੀਆਂ ਉਹ ਵੀ। ਬਾਕੀ ਫਿਰ ਉਹ ਹੁਣ ਆਹ ਪੱਤੀਆਂ ਵੱਢ
ਕਿਆ ਹੋਇਆ ਜਿਹੜੀ ਹੁਣ ਕੁੱਕੀ ਵਾਲਿਆਂ ਦੇ ਉਹਨਾਂ ਦੀ ਪੱਤੀ ਹੈਗੀ।
ਉਰੇ ਯੂ ਪੈਪ ਦੇ ਬਾਹਰ, ਹੁਣ ਇਹਨਾਂ ਨੂੰ ਕਢਾ ਕੇ ਬਾਹਰ ਲਵਾਉਂਗੇ ਔਰ ਉੱਚੀਆਂ ਚਕਾ ਕੇ, ਔਰ ਫਿਰ ਉਹ ਪਲੇਅਰ ਜਿਹਾ ਵੀ ਲਵਾਉਣਾ ਉਹਦਾ ਬਕਸਾ। ਮੈਂ ਕਿਹਾ ਚਲੋ ਹੁਣ ਆ ਜਾਵੇ ਕਰਵਾ ਦੇਵਾਂ, ਜਵਾਬ ਵੀ ਨਹੀਂ ਦੇ ਹੁੰਦਾ ਜੀ ਚਾਚਾ ਅਕਸਰ ਨੂੰ, ਕੰਮ ਵੀ ਲੈਣਾ ਹੁੰਦਾ ਕੋਈ ਨਾ ਕੋਈ। ਮੈਂ ਕਿਹਾ ਚਲੋ ਕੋਈ ਨਾ, ਮਗਰਾੜ ਵੀ ਟੁੱਟਦਾ ਇਹਦਾ ਤਾਂ ਕੀ ਆ ਜਾਵੇ ਇੱਕ ਵਾਰ ਮਿਲਦੇ।
ਲਓ ਵੀ ਮਿੱਤਰੋ।
ਕਹਿੰਦੇ ਹੋ ਗਿਆ ਸਾਰਾ ਸਿਸਟਮ ਫਿੱਟ ਆਪਣਾ, ਉਹ ਵੀ ਲਾਤਾ ਪਲੇਅਰ ਦੀ ਵਾਇਰਿੰਗ ਬੋਰਿੰਗ ਆ ਦੇਖੋ ਸਾਰੀ ਕਰਤੀ ਆਪਾਂ ਨੇ, ਸਿਸਟਮ ਹੀ ਕਰਤਾ ਚੱਲਦਾ। ਬਸ ਦੋ ਥਿੰਬਲਾਂ ਰਹਿ ਗਈਆਂ ਪਾਉਣੇ ਨੂੰ, ਪਾ ਕੇ ਹੁਣ ਲੈਦਰ ਵਾਲੇ 'ਤੇ ਚੱਲੀ, ਉਹਦੇ ਲੈਦਰ ਲਵਾ ਲਈਏ ਪਿੱਛੇ ਤਾਂ ਜ਼ਿਆਦਾ ਚਿੱਟੀ ਫਰੇਮ ਸਾਰੀ ਖਰਾਬ ਹੋ ਗਈ। ਬਾਕੀ ਆ ਸਾਰੀ ਦੇਖੋ ਇੱਕ ਨੰਬਰ ਵਾਇਰਿੰਗ ਕਰੀ ਆ, ਹੁਣ ਹਿੱਲੂਗੇ ਨਹੀਂ। ਬਾਕੀ ਆ ਸੁੱਚ ਕਸਣੇ ਨੂੰ ਰਹਿ ਗਈ ਬਸ ਆਹ ਹਲਕੀ ਜਿਹੀ ਉਹ ਢਿੱਲੀ, ਇਹ ਕਰ ਦਈਏ ਮੁੜ ਕੇ ਫਿਰ ਚੱਲੀਏ ਹੁਣ ਘਰ ਨੂੰ। ਬਾਕੀ ਸਾਰਾ ਕੰਮ ਆਪਣਾ ਡਨ ਹੈ, ਤਾਰਾਂ ਤੂਰਾਂ ਰੱਖ ਦਈਏ ਘਰ। ਬਾਕੀ ਚੱਲੀਏ ਹੁਣ ਫਰੇਮ ਵਾਲੇ ਪਾ, ਕਿਆ ਕਹਿੰਦਾ, ਜੇ ਲਾ ਦੂਗਾ ਤਾਂ ਹੁਣ ਠੀਕ ਹੈ, ਨਹੀਂ ਫਿਰ ਬਾਅਦ ਚ ਲਵਾ ਲੂੰਗਾ, ਹੁਣ ਹੋਰ ਤਾਂ ਕੁਛ ਕਰ ਨਹੀਂ ਸਕਦੇ। ਲਓ ਵੀ ਮਿੱਤਰੋ, ਤੇ ਆਪਾਂ ਨੇ ਕਰਾ ਲਿਆ ਤਾਂ ਸੀਗਾ ਜੀ ਇੱਕ ਨੰਬਰ ਸਾਰਾ ਕੁਛ ਸਿਸਟਮ। ਚੁੱਪ ਹੋ ਜਾ। ਬਾਕੀ ਪਿੱਛੇ ਨਾ ਅੱਗੇ ਉਹ ਕਹਿੰਦਾ ਤਾਂ ਹੋਣੀ
ਹੈ ਨਹੀਂ ਤੇ ਪਰ ਫਿਰ ਕਿਸੇ ਦੂਏ ਤੇ ਕਰਵਾਈ।
ਪਈ ਆ ਸਾਰੀ ਪਾ ਨਾ, ਇਹਨੇ ਹਲੇ ਟੇਪੇ ਕਰਾਤੀ, ਬਾਅਦ ਮਾ ਨਾ ਉਖੜੀ ਤਾਂ ਜਾਣੀ ਓ ਆ ਪਹਿਲਾਂ ਖੁੰਝਾਂ ਤੇ, ਪਰ ਐਂ ਵੀ ਇੰਨੇ ਕੱਦੂ ਕੱਦੂ ਦਾ ਸਾਰ ਦੇਣਾ ਇਹਨੇ। ਬਾਕੀ ਵਾਇਰਿੰਗ ਵੂਰਿੰਗ ਸਾਰੀ ਐਂ ਹੋਣੀ ਤੀ, ਹੁਣ ਬਾਅਦ ਮਾ ਨਾ ਇੱਥੇ ਥੋੜ੍ਹੀ ਢਿੱਲੀ ਕਰਕੇ ਇਹਨੂੰ ਤਾਂ ਟਾਈ ਰਾਡ ਮਾਰ ਦੂੰਗੇ। ਇਹਦੀ ਉਹ ਲੱਗਣਾ ਜੀ ਪੱਲਾ, ਪੱਲਾ ਹੁਣ ਜਾਂ ਤਾਂ ਆਪੇ ਬਣਾਉਂਗੇ ਘਰਾਂ, ਨਹੀਂ ਬਣਵਾਉਂਗੇ ਕਿਸੇ ਤੇ। ਹਲੇ ਕੱਦੂ ਕੱਦੂ ਦਾ ਸਾਰ ਦੂਗੀ, ਹਲੇ ਇੰਨਾ ਕੁ ਟੇਪ ਦਾ ਵੀ ਨਹੀਂ, ਚਿੱਟੀ ਦੀ ਪਿੱਛਾ ਲੈਦਰ ਉਹ ਜਮ੍ਹਾਂ ਹੀ ਖਰਾਬ ਹੋ ਜਾਣੀ। ਦੇਖੋ ਜੀ ਕਣਾਹ ਲੱਗ ਗਈ ਹੁਣ ਲੈਦਰ ਦਾ ਬਸ ਆਹੀ ਪੰਗਾ, ਇੱਕ ਵਾਰ ਜਿੱਥੇ ਲੱਗ ਲਈ ਲੱਗ ਗਈ ਜੀ, ਮੁੜ ਕੇ ਨਹੀਂ ਖਰਾਬ ਹੀ ਹੁੰਦੀ ਸਾਰੀ। ਬਾਕੀ ਹੁਣ ਸਾਰੀ ਫਿਟਿੰਗ ਹਲੇ ਹਲੇ ਕੁਛ ਲਿਖਾ ਕੇ ਲਿਆਉਣਾ ਤਾਂ ਐਨੇ ਨੂੰ ਘਰਦਿਆਂ ਦਾ ਫੋਨ ਆ ਗਿਆ, ਫਿਰ ਮੈਂ ਲੰਘਿਆ, ਮੈਂ ਕਿਹਾ ਚੱਲ ਕਿਸੇ ਹੋਰ ਦਿਨ ਲਿਖਾ ਲੂੰਗੇ। ਆਹ ਪਿਛਲੀ ਤਾਰਾਂ ਦੀਆਂ ਜੀ ਪੱਲੇ ਵਾਲੀਆਂ ਕੱਢੀਆਂ ਵੀ ਉਹਨਾਂ ਨੇ ਪਹਿਲਾਂ ਹੀ ਡੈਕ ਦੀਆਂ, ਮੈਂ ਆਪੇ ਵਿੱਚੇ ਰਖਾਤੀਆਂ। ਮੈਂ ਕਿਹਾ ਤੂੰ ਟੇਪ ਦੇ ਵਿੱਚੇ ਰਹਿਣ ਦੇ, ਜੇ ਬਾਹਰ ਕੱਢਤੀ ਤਾਂ ਵੀ ਖਰਾਬ ਹੋਣਾ ਹੀ ਹੈ, ਜੇ ਅੰਦਰ ਕੱਢਤੀ ਤਾਂ ਵੀ ਹੋਣਾ ਹੀ ਹੈ। ਮੈਂ ਕਿਹਾ ਵਿੱਚੇ ਰਹਿਣ ਦਿੰਦੇ ਹਾਂ ਇੰਨੇ। ਬਾਕੀ ਆਹ ਲਵਾਇਆ ਤਾ ਜੀ ਕੁੱਕੇ ਵਾਲਿਆਂ ਦਾ ਪੰ ਬਾਰਾਂ ਇੰਚੀ ਤਿੰਨ ਬੇਸਾਂ ਜੀ, ਇਹਦੇ ਮਾ ਦੋ ਚਾਰ ਛੇ ਅਤੇ ਸੱਤ ਸਪੀਕਰ ਹੈ ਜੀ ਇਹਮਾ। ਇੱਕ ਹੋਰ ਹੈ ਕੁੱਕੇ ਵਾਲਿਆਂ ਦਾ, ਉਹ ਜੇ ਲੱਗਿਆ ਟਾਈਮ ਤਾਂ ਉਹ ਵੀ ਆਊਂਗਾ, ਦੋ ਇਕੱਠੇ ਆਏ ਤੇ ਉਹ ਚਾਰ ਬੇਸਾਂ ਏ, ਇਹ ਪੰਦ ਉਹ ਸੋਲਾਂ ਇੰਚੀ ਚਾਰ ਹੈ, ਇਹ ਪੰਦਰਾਂ ਇੰਚੀ ਨਾ ਇਹ ਬਾਰਾਂ ਇੰਚੀ ਤਿੰਨ ਹੈ। ਫਰਕ ਇੰਨਾ ਕੁ ਜੀ ਬਸ। ਕਿ ਆਪਾਂ ਐਵੇਂ ਤੇ ਬੋਲਦਾ ਆਪਾਂ ਚੱਲੇ ਮਾੜਾ ਜਿਹਾ ਕੰਮ ਕਿ ਵਿਚਾਰਾ ਜਿਹੜਾ ਰਹਿ ਗਿਆ ਵਲੋਗ ਪੂਰਾ ਕਰ ਲਈਏ, ਨਹੀਂ ਵਲੋਗ ਰਹਿ ਜਾਣਾ ਤਾਂ। ਬਾਕੀ ਹਲੇ ਦੇਸੀ ਜੀ ਨਟ ਪਾਏ ਤੇ ਇਹਨੂੰ ਜੀ, ਲੋਕ ਨਟ ਲੱਭੇ ਮਿਲੇ ਹੀ ਨਹੀਂ, ਬਹੁਤ ਹੋ ਗਿਆ ਟਾਈਮ। ਪਹਿਲਾਂ ਵਾਲਾ ਡੈਕ ਦਿਖਾਉਂਦਾ ਤੁਹਾਨੂੰ ਕਿਹੜਾ ਲੱਗਿਆ ਹੋਇਆ ਇਹਨੂੰ, ਇਹਨੂੰ ਲੱਗਿਆ ਵਾ ਤਾਂ ਉਹ ਪਿਆ ਸਾਹਮਣੇ ਗੋਲ ਜਿਹਾ ਹੁੰਦਾ ਜਿਹੜਾ। ਆਹ ਤਾਂ ਜੀ ਪਹਿਲਾਂ ਵਾਲਾ ਡੈਕ ਇਹਦਾ, ਆਹ ਗੋਲ ਪੇਟੀ ਨਹੀਂ ਹੁੰਦੀ ਮੂਹਰੇ ਸਿੰਪਲ ਜਿਹੜੀ ਜੇ ਬੀ ਐਲ ਦੀਆਂ ਊਂ ਬੇਸਾਂ ਲਿਖੇ ਹੋਏ ਨੇ, ਉਹ ਬੇਸਾਂ ਦੀਆਂ ਲੱਗੀਆਂ ਨੋਰਮਲ। ਹੁਣ ਆਹ ਇਹ ਕੁੱਕੀ ਵਾਲਿਆਂ ਦਾ ਜਿਹੜਾ ਨਵਾਂ ਡਿਜ਼ਾਈਨ ਨਿਕਲਿਆ ਜੀ, ਉਹ ਲੱਗਿਆ ਵਾ। ਚਲੋ ਬਾਕੀ ਠੀਕ ਹੈ ਜੀ, ਅੱਜ ਦਾ ਵਲੋਗ ਇੱਥੇ ਤੱਕ ਤਾਂ ਜੀ। ਆਪਣੇ ਚੈਨਲ ਨੂੰ ਕਰ ਲਿਓ ਜੀ ਸਾਰੇ ਜਣੇ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰਿਓ ਜੀ। ਬਾਕੀ ਫੇਰ ਮਿਲਦੇ ਜੀ ਆਪਾਂ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਬਾਕੀ ਕੱਦੂ ਵਾਲੀ ਤਵੀਆਂ ਵੀ ਖੜੀਆਂ ਉਰੇ।